ਉਹ ਸੁੱਖੇ, ਕਿਆ ਗੱਲ ਕਰਤੀ? ਪੰਤੇ ਹੁਣੀ ਜਿੱਤਣਗੇ ਐਤਕੀ? ਲਾਹਨਤ ਆ ਯਾਰ ਫਿਰ ਆਪਣੇ ਤਾਂ। ਸਰਕਾਰ ਸਰਕੂਰ ਵੀ ਹੈ ਨਹੀਂ, ਕੋਈ ਨਾਮੋ ਨਿਸ਼ਾਨ ਹੈ ਨਹੀਂ, ਲੋਕ ਭੁੱਲ ਹੀ ਗਏ। ਮੈਨੂੰ ਤਾਂ ਇਹ ਵੀ ਨਹੀਂ ਪਤਾ ਵੋਟਾਂ 'ਚ ਕੌਣ ਖੜ ਰਿਹਾ। ਮੇਰਾ ਤਾਂ ਇੰਨਾ ਭਰਾਵਾ ਝਸਕਾ ਘਟ ਗਿਆ ਵੋਟਾਂ 'ਚ, ਮੈਂ ਕੀ ਕਰਾਂ ਯਾਰ। ਓ ਯਾਰ, ਤੱਕੜੀ ਦੇ ਵੱਟੇ ਹੈ ਨਹੀਂ, ਤੈਨੂੰ ਪਤਾ ਹੁਣ ਕੀ ਤੱਕੜੀ ਵੀ ਕਿਸ ਕੰਮ ਦੀ ਯਾਰ। ਪਾਪੇ ਦੇ ਜਾਣ ਤੋਂ ਬਾਅਦ ਬਸ ਪੈਸਾ ਗੋਲ ਵੱਧ ਕਰ ਲਿਆ, ਸਾਂਭਿਆ ਨਹੀਂ ਗਿਆ, ਲੋਕਾਂ ਨੇ ਚਲਾਕੀਆਂ ਫੜ ਲਈਆਂ, ਕੀ ਦੱਸੀਏ ਯਾਰ ਹੁਣ। ਚੰਨੀ, ਤੂੰ ਵੀ ਨਹੀਂ ਯਾਰਾ ਸਾਥ ਦਿੰਦਾ, ਤੂੰ ਵੀ ਵੜ ਗਿਆ ਕਾਂਗਰਸ 'ਚ ਜਾ ਕੇ, ਨਹੀਂ ਤਹਿਲਕਾ ਆਪਾਂ ਮਚਾ ਦੇਣਾ ਸੀ ਇਕੱਠਿਆਂ ਨੇ। ਬਸ ਯਾਰ ਵੀ ਗੱਦਾਰੀ ਕਰ ਗਏ, ਦੁਸ਼ਮਣਾਂ ਦੀ ਕੀ ਲੋੜ ਆ ਤੇਰੇ ਵਰਗਿਆਂ ਦੀ, ਟੱਟੂ ਬੰਦਿਆਂ ਦੀ ਬਸ। ਉਹ ਕਿਆ ਗੱਲ ਕਰਤੀ? ਨਾ ਯਾਰ, ਉਹ ਆਪਾਂ ਨੂੰ ਰਾਹੁਲ ਗਾਂਧੀ ਨੇ ਆਫਰ ਬਾਹਲੀ ਵੱਡੀ ਦੇ ਦਿੱਤੀ ਸੀ, ਕਹਿੰਦਾ ਤੈਨੂੰ ਬੁਗਾਟੀ ਕਾਰ ਦਵਾਂਗੇ, ਬੰਗਲਾ ਦਵਾਂਗੇ। ਜੋ ਦੇਖਿਆ ਭਰਾਵਾ, ਉਹ ਤਾਂ ਜਿੱਥੇ ਮੱਝਾਂ ਬੰਨ੍ਹਦੀਆਂ ਹੁੰਦੀਆਂ, ਉਹ ਜਿਹਾ ਕਮਰਾ, ਨਾਲੇ ਬੁਗਾਟੀ ਨੂੰ ਟੁੱਟੀ ਸਟਿੱਪਣੀ ਵਾਲਾ ਸਕੂਟਰ ਦੱਸੇ ਮੇਰਾ ਸਾਲਾ। ਮੈਂ ਕੀ ਕਰਦਾ, ਉਹ ਤਾਂ ਬਾਅਦ ਚ ਪਤਾ ਚੱਲਿਆ ਵੀ ਇਹ ਵੀ ਸਿਰੇ ਦਾ ਬਸ ਉਹੀ ਬੰਦਾ ਵਾ, ਟੈਂਪੂ ਟਾਈਪ ਬੰਦਾ ਵਾ, ਬਸ ਗੱਲ ਖਤਮ।